ਲੋ ਬਾਈ ਦੇਖੋ, ਪਿੰਡ ਬੁਰਜ ਰਾਜਗੜ੍ਹ, ਕੁਲਦੀਪ ਸਿੰਘ ਗੁੱਲੀ ਡੰਡਾ ਵੱਢ ਰਹੇ ਆ। ਬਹੁਤ ਵਧੀਆ ਯੰਤਰ ਆ ਇਹ। ਇਹ ਇੱਕ ਤਾਂ ਇਹਨੇ ਮੋਟਰ ਲਈ ਆ ਤੇ ਇੱਕ ਹੈਗੀ ਆ ਬੈਟਰੀ ਵਾਲੀ ਢੋਲੀ ਦੀ ਬੈਟਰੀ।
ਗੁੱਲੀ ਡੰਡਾ ਤਾਂ ਆਉਣ ਦੇ।
ਬਹੁਤ ਵਧੀਆ ਯੰਤਰ ਆ, ਕਾਮਯਾਬ ਸੌਦਾ। ਦੇਖੋ, ਆਰੀ ਵਾਲੇ ਦੋ ਬਲੇਡ ਲਾਏ ਵੇ ਆ ਵੱਢ ਕੇ।
ਗੁੱਲੀ ਡੰਡਾ।
ਬੰਦਾ ਪੂਰਾ ਜਗਾੜੂ ਆ, ਸੌਦਾ ਕਾਮਯਾਬ ਹੁੰਦਾ ਲੱਗਦਾ।
ਗੁੱਲੀ ਡੰਡਾ ਥੋੜਾ ਛੋਟਾ ਹੈਗਾ ਜੇ।
ਗੁੱਲੀ ਡੰਡਾ ਪਰ ਥੋੜਾ ਜਿਹਾ ਗਿੱਠ ਕਣਕ ਤੋਂ ਉੱਤੇ ਚਾਹੀਦਾ।
ਬੱਲੀਆਂ ਤੋਂ ਉੱਪਰ ਹੋਵੇ ਨਾ, ਜਿਵੇਂ ਆਗਾ ਆ ਦੇਖ। ਆ ਹਾਂ, ਐ ਬੀਜ ਖਤਮ ਕਰ ਸਕਦੇ ਆਪਾਂ।
ਠੀਕ, ਦੇਖ, ਇਹ ਹੁਣ ਗਾਹਾਂ ਨੂੰ ਇਹਦਾ ਬੀਜ ਨਹੀਂ ਬਣਦਾ।
ਐ ਕੋਈ ਕੋਈ ਬੱਲੀ ਵੀ ਵੱਢੀ ਜਾਂਦੀ, ਜੇ ਕੋਈ ਬੱਲੀ ਉੱਚੀ ਹੁੰਦੀ ਹੈ ਨਾ, ਬੱਲੀ ਵੱਢੀ ਜਾਂਦੀ। ਇਹ ਥੋੜਾ ਥੋੜਾ ਉੱਪਰ ਹੋਵੇ ਨਾ, ਉਦੋਂ ਕਾਮਯਾਬ ਆ, ਸਹੀ ਹੈ।
ਠੀਕ ਹੈ ਜੀ, ਠੀਕ ਹੈ। ਹੋਰ ਤੁਸੀਂ ਫਿਰ ਕੀ ਕਹਿਣਾ ਚਾਹੋਗੇ ਕਿਸਾਨਾਂ ਨੂੰ?
ਬਸ ਬੈਟਰੀ ਝੋਲੇ 'ਚ ਰੱਖੋ।
ਕੀ? ਠੀਕ ਆ, ਬੈਟਰੀ ਝੋਲੇ 'ਚ ਰੱਖੋ ਹੈ।
ਕਾਮਯਾਬ ਤਾਂ ਹੈਗਾ, ਬਸ ਥੋੜੇ ਥੋੜੇ ਇਹ ਨਾ ਨੀਵੇਂ ਹੈਗੇ, ਆਪਾਂ 5-7 ਦਿਨ ਮਗਰੋਂ ਵੱਢ ਸਕਦੇ ਇਹਨੂੰ ਐ।
ਸਹੀ ਗੱਲ।
ਐ ਆਪਾਂ ਬੀਜ ਖਤਮ ਕਰ ਸਕਦੇ ਹਾਂ। ਕੱਚਾ ਹਜੇ ਇਹ ਸਾਰਾ।
ਹਾਂ, ਭੈਣ ਦੇ ਸੁਰਲੇ ਵਾਂਗੂ ਚੱਲਦੇ ਆ ਉਹ ਕਿਤੇ ਕਿਤੇ ਤਾਂ ਭੈਣ ਦੇ ਸੱਟੇ।
ਇਹ ਜਿਵੇਂ ਰੀਪਰ ਹੁੰਦਾ ਆਪਣਾ, ਐ ਚੱਲਦੇ ਆ।
ਠੀਕ ਹੈ। ਅੱਖ ਮੂੰਹ ਥੋੜਾ ਜਿਹਾ ਬਚਾ ਕੇ ਜੀ।
ਆ ਦੇ, ਇੱਥੇ ਕਿੰਨੇ ਉਹਦੇ।
ਮੇਰੇ।